ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ ਭਾਈ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਚਾਰ ਸ਼ਬਦ ਸੰਪੂਰਨ ਹੋਏ ਹਨ ਜੀ। ਆਓ ਇਹ ਅਗਲਾ ਸ਼ਬਦ ਅਖੀਰਲਾ ਸ਼ਬਦ ਹੈ, ਜੋ ਦੋ ਬੰਦਾਂ ਵਾਲਾ ਸ਼ਬਦ ਹੈ। ਭਗਤ ਨਾਮਦੇਵ ਜੀ ਆਓ ਆਪਣੀ ਰਸਨਾ ਤੋਂ ਇਸ ਸ਼ਬਦ ਵਿੱਚ ਵੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਪਾਰ ਬ੍ਰਹਮ ਨਾ ਚਿਨਸੀ, ਆਸਾ ਤੇ ਨਾ ਭਾਵਸੀ। ਰਾਮਾ ਭਗਤ ਹੈ ਚੇਤੀਅਲੇ, ਅਚਿੰਤ ਮਨ ਰਾਖਸੀ। ਧੰਨ ਧੰਨ ਭਗਤ ਨਾਮਦੇਵ ਜੀ ਇਸ ਸ਼ਬਦ ਵਿੱਚ ਵੀ ਬਚਨ ਕਰਦੇ ਹਨ, ਪਾਰ ਬ੍ਰਹਮ ਨਾ ਚੀਨਸੀ, ਆਸਾ ਤੇ ਨਾ ਭਾਵਸੀ। ਰਾਮਾ ਭਗਤ ਹੈ ਚੇਤੀਅਲੇ, ਅਚਿੰਤ ਮਨ ਰਾਖਸੀ। ਭਗਤ ਜੀ ਬਚਨ ਕਰਦੇ ਹਨ ਕਿ ਪਾਰ ਬ੍ਰਹਮ ਜਿਹੜੇ ਉਹ ਮਨੁੱਖ, ਜਿਹੜੇ ਜਗਿਆਸੂ ਜੀਵ, ਉਹ ਬ੍ਰਹਮ ਦੇ ਸਰੂਪ ਅਕਾਲ ਪੁਰਖ ਨੂੰ ਚਿੱਤਸੀ, ਭਾਵ ਕਿ ਉਹਦਾ ਚਿੰਤਨ ਕਰਦੇ ਹਨ ਜਿਹੜੇ। ਭਗਤ ਜੀ ਕਹਿੰਦੇ ਉਹ ਮਾਲਕ ਦਾ, ਪ੍ਰਭੂ ਦਾ, ਪਾਰ ਬ੍ਰਹਮ ਦਾ ਜਿਹੜੇ ਚਿੰਤਨ ਕਰਦੇ ਹਨ, ਉਹ ਆਸਾ ਤੋਂ ਮੁਕਤ ਹੋ ਜਾਂਦੇ ਹਨ। ਆਸਾ ਤੇ ਨਾ ਭਾਵਸੀ, ਜਿਹੜਾ ਆਸਾ ਹਿਰਦੇ ਦੇ ਵਿੱਚ ਇੱਛਾਵਾਂ ਪ੍ਰਾਪਤ, ਆਸਾ ਪੂਰਨ ਹੁੰਦੀਆਂ ਹਨ। ਮਨ ਜਿਹੜਾ ਉਹ ਇੱਛਾਵਾਂ ਪ੍ਰਗਟ ਕਰਦਾ ਹੈ। ਉਹ ਇੱਛਾਵਾਂ ਦੀ ਪੂਰਤੀ ਵਾਸਤੇ ਅਸੀਂ ਦੌੜਦੇ ਹਾਂ, ਭੱਜਦੇ ਹਾਂ। ਦੌੜਦੇ ਦੌੜਦੇ ਹੀ ਜ਼ਿੰਦਗੀ ਦੀਆਂ ਘੜੀਆਂ, ਸਾਹ, ਦਿਨ, ਉਹ ਪਲ ਸੰਪੂਰਨ ਹੋ ਜਾਂਦੇ ਹਨ।
ਕਿਉਂ ਹੁੰਦੇ ਹਨ? ਕਿਉਂਕਿ ਮਨ ਜਿਹੜਾ ਉਹਦੀ ਚਾਲ, ਉਹਦੇ ਫੁਰਨਿਆਂ ਦੀ ਪੂਰਤੀ ਵਾਸਤੇ ਅਸੀਂ ਭੱਜਦੇ ਹਾਂ। ਜਿੰਨਾ ਚਿਰ ਮਨ ਦੇ ਅੰਦਰੋਂ ਫੁਰਨੇ ਖਤਮ ਨਹੀਂ ਹੁੰਦੇ, ਓਨਾ ਚਿਰ ਇਹ ਸੰਸਾਰੀ ਦੌੜ ਭੱਜ ਖਤਮ ਨਹੀਂ ਹੁੰਦੀ, ਕਿਉਂਕਿ ਇੱਕ ਆਸਾ ਪ੍ਰਗਟ ਕਰਦਾ ਮਨ, ਨਾਲ ਦੀ ਨਾਲ ਦੂਜੀ ਆਸਾ ਤਿਆਰ ਹੋ ਜਾਂਦੀ ਹੈ। ਇੱਛਾਵਾਂ, ਆਸਾ ਤੋਂ ਭਾਵ ਇੱਛਾਵਾਂ ਦੀ ਪੂਰਤੀ ਵਾਸਤੇ ਅਸੀਂ ਭੱਜਦੇ ਹਾਂ। ਨਾਮਦੇਵ ਜੀ ਕਹਿੰਦੇ ਸਾਡੀ ਉਹ ਇੱਛਾਵਾਂ ਦੀ ਪੂਰਤੀ ਖਤਮ ਹੋ ਗਈ ਹੈ। ਕਹਿੰਦੇ ਬ੍ਰਹਮ ਦਾ ਸਰੂਪ ਹੈ ਜਿਹੜਾ ਪਾਰ ਬ੍ਰਹਮ ਦਾ ਅਰਥ ਬਣਦਾ, ਪਾਰ ਦਾ ਅਰਥ ਬਣਦਾ ਕਿ ਉਹ ਜਿਹਦਾ ਕੋਈ ਪਾਰਾਵਾਰ ਨਹੀਂ, ਅੰਤ ਨਹੀਂ, ਅੰਤ ਨਹੀਂ, ਜਿਹੜਾ ਬੇਅੰਤ ਹੈ ਉਹ ਪਾਰ, ਜੇ ਭਾਵ ਕਿ ਪਾਰ ਬ੍ਰਹਮ ਜਿਹੜਾ ਪਰੇ ਤੋਂ ਪਰੇ ਹੈ, ਜਿਹਦਾ ਕੋਈ ਅੰਤ ਹੀ ਨਹੀਂ ਹੈ, ਜਿਹੜਾ ਬ੍ਰਹਮ ਦਾ ਸਰੂਪ ਬ੍ਰਹਮ ਅਕਾਲ ਪੁਰਖ ਪਰਮਾਤਮਾ, ਉਹਦਾ ਕੋਈ ਅੰਤ ਨਹੀਂ ਹੈ, ਉਹਦਾ ਅੰਤ ਅਸੀਂ ਪਾ ਨਹੀਂ ਸਕਦੇ। ਮਹਾਰਾਜ ਜੀ ਦਾ ਭਗਤ ਜੀ ਕਹਿੰਦੇ, ਨਾਮਦੇਵ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਗਈ ਹੈ। ਜਿਹੜੇ ਉਹਦੇ ਚਿੰਤਨ ਕਰਦੇ ਹਨ, ਚੀਨਸੀ ਭਗਤ ਜੀ ਲਫ਼ਜ਼ ਉਚਾਰਨ ਕਰਦੇ ਹਨ, ਜੇ ਚੀਨਸੀ, ਜੇ ਉਹਦਾ ਚਿੰਤਨ ਕਰਦੇ ਆ ਤੇ ਕਹਿੰਦੇ ਆਸਾ ਦੀ ਜਿਹੜੇ ਮਨ ਜਿਹੜੇ ਹੈ ਨਾ, ਉਹ ਆਸਾ ਉਹਦੀਆਂ ਖਤਮ ਹੋ ਜਾਂਦੀਆਂ ਹਨ, ਮਨ ਦੇ ਜਿਹੜੇ ਫੁਰਨਿਆਂ ਨੂੰ ਲਹਿ ਜਾਂਦੇ ਹਨ। ਮਨ ਇੱਛਾਵਾਂ ਦੀ ਪੂਰਤੀ ਜਿਹੜੀ ਹੈ, ਮਨ ਇੱਛਾਵਾਂ ਪੈਦਾ ਕਰਦਾ ਵਾਰ-ਵਾਰ, ਉਹ ਖਤਮ ਹੋ ਜਾਂਦੀਆਂ ਹਨ। ਕਿਉਂ? ਮਨ ਜਿਹੜਾ ਉਹ ਸਰੀਰ ਦੇ ਅੰਦਰ ਹੀ ਮਰ ਜਾਂਦਾ, ਮਰ ਕੇ ਉਹਦੇ ਚਰਨਾਂ ਵਿੱਚ ਆ ਡਿੱਗਦਾ। ਜਿੰਦੇ ਜੀ ਮਰਨਾ ਹੀ ਹੁੰਦਾ। ਇੱਥੇ ਸਾਨੂੰ ਜਵਾਬ ਮਿਲ ਜਾਂਦਾ, ਆਨਸਰ, ਜਿਹਨੂੰ ਬਾਣੀ ਵਿੱਚ ਕਿਹਾ ਕਿ ਜਿੰਦੇ ਜੀ ਮਨ ਨੂੰ ਮਾਰ ਕੇ ਉਹਦੇ ਚਰਨਾਂ ਵਿੱਚ ਅਰਪਣ ਕਰ ਦੇਣਾ। ਜਿਵੇਂ ਮਹਾਰਾਜ ਜੀ ਕਹਿੰਦੇ ਹਨ, ਬਿੰਦ ਬਿੰਦ ਚੁੱਕ ਚੁੱਕ ਹੋਏ, ਜਿਵੇਂ ਇੱਕ ਇੱਕ ਭਗਤ ਜੀ ਜੋ ਗੁਰੂ ਮਹਾਰਾਜ ਜੀ ਦੱਸਦੇ ਨੇ ਕਿ ਉਹਦੇ ਚਰਨਾਂ ਵਿੱਚ ਆਪਾ ਪ੍ਰਗਟ ਕਰ ਦੇਣਾ, ਆਪਾ ਵਾਰ ਦੇਣਾ, ਆਪਣਾ ਆਪ ਸਮਰਪਿਤ ਕਰ ਦੇਣਾ, ਕਿਸੇ ਦੇ ਅਧੀਨ ਹੋ ਜਾਣਾ। ਬਾਣੀ ਦੇ ਵਿੱਚ ਅਨੇਕਾਂ ਹੀ ਤਰ੍ਹਾਂ ਮਹਾਰਾਜ ਜੀ ਨੇ ਦੱਸਿਆ ਤੇ ਕਿਸੇ ਨੂੰ ਸਮਰਪਿਤ ਹੋ ਕੇ ਕੰਮ ਕਰਨਾ ਤੇ ਉਹ ਕੰਮ ਜਿਹੜਾ ਉਹ ਸੰਪੂਰਨ ਹੁੰਦਾ। ਕਿਸੇ ਨੂੰ ਸਮਰਪਿਤ ਕੋਈ ਕੰਮ ਵੀ ਜਿਹੜਾ ਨਾ ਜੋ ਅਰਪਣ ਹੋ ਕੇ ਸਮਰਪਿਤ ਹੋ ਕੇ ਕਰਦੇ ਆ ਜਦੋਂ, ਉਹ ਸਹੀ ਹੁੰਦਾ ਕੰਮ। ਜੇ ਸਮਰਪਿਤ ਨਹੀਂ ਹੋਵਾਂਗੇ ਆਪਾਂ, ਮਨ ਸਾਡਾ ਨਹੀਂ ਲੱਗੇਗਾ ਉਸ ਕੰਮ ਦੇ ਵਿੱਚ, ਸਰੀਰ ਕਰਕੇ ਕਰਾਂਗੇ ਉਹ ਕੰਮ ਗਲਤ ਹੋ ਜਾਂਦਾ। ਜਦੋਂ ਸਮਰਪਿਤ ਹੋ ਕੇ ਮਨ ਜੋੜ ਕੇ ਕੋਈ ਕੰਮ ਕਰਦੇ ਆ, ਸੰਸਾਰ ਦਾ ਵੀ ਕੰਮ ਜੇ ਕਰਦੇ ਆ ਨਾ, ਸਮਰਪਿਤ ਹੋ ਕੇ ਜਿਹੜਾ ਕੰਮ ਕੀਤਾ ਜਾਂਦਾ ਉਹ ਸਹੀ ਹੁੰਦਾ, ਸੁੱਧ ਹੁੰਦਾ, ਸੰਪੂਰਨ ਹੁੰਦਾ। ਇਸੇ ਤਰ੍ਹਾਂ ਹੀ ਸਮਰਪਿਤ ਕਰ ਦੇਣਾ ਗੁਰੂ ਦੇ ਚਰਨਾਂ ਵਿੱਚ ਮਨ ਨੂੰ। ਮਾਰਨ ਤੋਂ ਭਾਵ ਹੁੰਦਾ ਉਹਦੇ ਚਰਨਾਂ ਤੇ ਅਰਪਣ ਕਰ ਦੇਣਾ ਮਨ ਅਤੇ ਤਨ। ਮਨ ਤਨ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਜਿਵੇਂ ਮਹਾਰਾਜ ਜੀ ਬਚਨ ਕਰਦੇ ਹਨ ਕਿ ਮਨ ਅਤੇ ਤਨ ਜੇ ਉਹਨੂੰ ਸੌਂਪਤਾ ਫਿਰ ਮੇਰਾ ਕੀ ਹੈ।
ਕਹਿੰਦੇ ਮੇਰਾ ਤੇ ਕੁਝ ਨਹੀਂ ਆ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਹਿੰਦੇ ਜੇ ਤੇਰਾ ਹੀ ਬਖਸ਼ਿਆ ਹੋਇਆ ਸਭ ਕੁਝ ਤੈਨੂੰ ਦੇ ਦਿੱਤਾ ਤੇ ਫਿਰ ਮੇਰਾ ਕੀ ਹੈ ਇੱਥੇ? ਮੈਂ ਕਿਉਂ ਵਾਰ-ਵਾਰ ਕਹਿੰਦਾ ਮੈਂ ਮੈਂ ਮੇਰਾ ਮੇਰਾ ਕਰਦਾ? ਫਿਰ ਮੇਰਾ ਤਾਂ ਇੱਥੇ ਕੁਝ ਬਚਿਆ ਹੀ ਨਹੀਂ, ਕੁਝ ਨਹੀਂ ਇੱਥੇ ਮੇਰਾ। ਪਦਾਰਥ, ਧਨ, ਧੀਆਂ, ਪੁੱਤਰ, ਜਾਇਦਾਦ, ਸਰੀਰ, ਸਾਹ, ਇੱਥੇ ਤਾਂ ਸਭ ਕੁਝ ਹੀ ਉਹਦਾ ਬਖਸ਼ਿਆ ਹੋਇਆ ਅਸੀਂ ਵਰਤ ਰਹੇ ਹਾਂ, ਯੂਜ ਕਰ ਰਹੇ ਹਾਂ। ਫਿਰ ਅਸੀਂ ਉੱਤੇ ਸੇਵਾ ਕਰਦੇ ਹੋਏ ਵੀ ਲਿਖ ਦਿੰਦੇ ਹਾਂ ਕਿ ਮੇਰਾ ਦਿੱਤਾ ਹੋਇਆ। ਉੱਥੇ ਅਸੀਂ ਉਹਦੀ ਆਵਾਜ਼ ਨੂੰ ਭੁੱਲ ਜਾਂਦੇ ਹਾਂ, ਉਹਦੀ ਸੁਚੇਤ ਕੀਤੀ ਹੋਈ ਆਵਾਜ਼ ਅਸੀਂ ਵਿਸਾਰ ਦਿੰਦੇ ਹਾਂ। ਅਸੀਂ ਚਾਰ ਚੀਜ਼ਾਂ ਜੇ ਦੇਤੀਆਂ, ਪਦਾਰਥ ਦੇਤੇ, ਕੁਝ ਵਸਤੂਆਂ ਉਹਦੇ ਚਰਨਾਂ ਵਿੱਚ ਅਰਪਣ ਕਰਤੀਆਂ, ਤਾਂ ਅਸੀਂ ਉਹਦੇ ਤੋਂ ਵੀ ਖਹਿੜਾ ਨਹੀਂ ਛਡਾਉਂਦੇ। 20-20 ਸਾਲ ਜ਼ਿੰਦਗੀ ਭਰ ਹੀ ਸਾਹ ਚੱਲਦੇ ਤੱਕ ਅਸੀਂ ਉਹਨੂੰ ਕਹਿੰਦੇ ਹਾਂ ਕਿ ਸਾਡਾ ਦਿੱਤਾ ਹੈ, ਇਹ ਚੀਜ਼ ਮੈਂ ਗੁਰੂ ਘਰ ਚੜਾਈ ਸੀ, ਮੈਂ ਅਰਪਣ ਕੀਤੀ ਸੀ। ਉੱਥੇ ਪੱਥਰਾਂ ਤੇ ਦੇਖੋ ਨਾਂ ਭਰੇ ਪਏ ਹਨ ਪੱਥਰ। ਗੁਰੂ ਘਰ ਜਾਈਏ ਨਾ, ਪੱਥਰਾਂ ਦੇ ਪੱਥਰਾਂ ਦੇ ਉੱਤੇ ਲਿਖਿਆ ਹੋਇਆ ਹੈ, ਇਹਦਾ ਅਰਪਣ ਕੀਤਾ, ਇਹਦਾ ਅਰਪਣ ਕੀਤਾ। ਪੱਖਿਆਂ ਤੇ ਅਸੀਂ ਲਿਖਾਈ ਜਾਂਦੇ ਹਾਂ, ਪੱਖਿਆਂ ਤੇ ਉੱਤੇ ਲਿਖਾਇਆ ਹੋਇਆ, ਏਸੀਆਂ ਦੇ ਉੱਤੇ ਲਿਖਾਇਆ ਹੋਇਆ ਹੈ। ਤੇ ਦਿੱਤਾ ਕਿੱਥੋਂ ਹੈ, ਕਦੀ ਸੋਚਿਆ ਨਹੀਂ ਕਿ ਉਹਦਾ ਬਖਸ਼ਿਆ ਹੋਇਆ ਸਭ ਕੁਝ ਦਿੰਦੇ ਆ। ਸਾਡਾ ਤਾਂ ਇੱਥੇ ਕੁਝ ਵੀ ਨਹੀਂ ਹੈ। ਮਨ ਵੀ ਉਹਦਾ ਬਖਸ਼ਿਆ, ਸਰੀਰ ਵੀ ਉਹਦਾ ਬਖਸ਼ਿਆ। ਤੇ ਜਦੋਂ ਇਹ ਚੀਜ਼ ਖਤਮ ਹੁੰਦੀ ਹੈ ਪਿਆਰਿਓ ਮੈਂ, ਤੇ ਉਦੋਂ ਫਿਰ ਕੁਝ ਵੀ ਆਪਣਾ ਨਹੀਂ ਜਾਪਦਾ। ਫਿਰ ਇਹ ਸ਼ਬਦ ਦਾ ਅਰਥ ਮਿਲ ਜਾਂਦਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਫਿਰ ਇਹ ਸ਼ਬਦ ਦੇ ਅਰਥ ਪਤਾ ਲੱਗ ਜਾਂਦੇ ਨੇ, ਫਿਰ ਇਹ ਸ਼ਬਦ ਨੂੰ ਕਮਾਉਣ ਦੀ ਜਾਚ ਆ ਜਾਂਦੀ ਹੈ। ਓਨਾ ਚਿਰ ਨਹੀਂ, ਓਨਾ ਚਿਰ ਭਾਵੇਂ ਜ਼ਿੰਦਗੀ ਭਰ ਹੀ ਅਸੀਂ ਪੜ੍ਹੀ ਜਾਈਏ, ਪੜ੍ਹਦੇ ਆ ਰਹੇ ਹਾਂ ਬਾਣੀ, ਰੋਜ਼ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ, ਸੁਣਦੇ ਹਾਂ ਕੰਨਾਂ ਦੇ ਨਾਲ, ਪਰ ਉਹਦਾ ਅਸਰ ਤਾਂ ਉਦੋਂ ਹੀ ਹੋਣਾ ਜਿੱਦਣ ਅਸੀਂ ਜ਼ਿੰਦਗੀ ਵਿੱਚ ਕਮਾ ਕੇ ਰੱਖਾਂਗੇ, ਕਮਾ ਲਵਾਂਗੇ। ਜਿਵੇਂ ਭਗਤ ਨਾਮਦੇਵ ਜੀ ਨੇ ਕਮਾਇਆ, ਉਹਨਾਂ ਨਾਲ ਕਮਾ ਕੇ ਤਾਂ ਲਿਖਿਆ। ਕਹਿੰਦੇ ਪਾਰ ਬ੍ਰਹਮ ਜੇ ਚੀਨਸੀ, ਕਹਿੰਦੇ ਜੇ ਬ੍ਰਹਮ ਨੂੰ ਜਪਣਾ ਹਿਰਦੇ ਰਾਹੀਂ ਕੋਈ ਜਪ ਲੈਂਦਾ, ਫਿਰ ਭਗਤ ਜੀ ਕਹਿੰਦੇ ਆਸਾ ਤੇ ਨਾ ਭਾਵਸੀ, ਕਹਿੰਦੇ ਮਨ ਆਸਾ ਤੋਂ ਰਹਿਤ ਹੋ ਜਾਂਦਾ। ਰਾਮਾ ਭਗਤੈ ਚੇਤੀਅਲੇ ਅਚਿੰਤ ਮਨ ਰਾਖਸੀ। ਤੇ ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਰਾਮਾ ਭਗਤੈ ਚੇਤੀਅਲੇ, ਤੇਰੀ ਭਗਤੀ ਕਰਕੇ ਤੈਨੂੰ ਚੇਤੀਅਲੇ, ਭਾਵ ਕਿ ਤੈਨੂੰ ਚੇਤੇ ਕਰਨ ਦੇ ਨਾਲ ਚਿੰਤ ਮਨ ਰਾਖਸੀ, ਕਹਿੰਦੇ ਮਨ ਚਿੰਤਾ ਤੋਂ ਰਹਿਤ ਹੋ ਜਾਂਦਾ। ਤੇਰਾ ਚਿੰਤਨ ਕਰਨ ਦੇ ਨਾਲ ਤੈਨੂੰ ਚੇਤਸੀ, ਭਾਵ ਕਿ ਤੈਨੂੰ ਚੇਤੇ ਕਰਨ ਦੇ ਨਾਲ, ਤੇਰੀ ਭਗਤੀ ਕਰਨ ਦੇ ਨਾਲ ਹੇ ਰਾਮਾ ਅਚਿੰਤਾ ਖਤਮ ਹੋ ਜਾਂਦੀ, ਮਨ ਦੀ ਚਿੰਤਾ, ਮਨ ਦੇ ਸੰਸੇ ਲਹਿ ਜਾਂਦੇ ਹਨ। ਭਗਤ ਜੀ ਕਹਿੰਦੇ, ਅਚਿੰਤ ਮਨ ਰਾਖਸੀ, ਚਿੰਤਾ ਤੋਂ ਮਨ ਨੂੰ ਮੁਕਤ ਕਰ ਦਿੰਦੀ ਹੈ ਤੇਰੀ ਚੇਤਨਾ, ਤੇਰਾ ਚਿੰਤਨ, ਤੇਰੀ ਭਗਤੀ। ਐਸੇ ਮਨ ਤਰੀਅਲੇ ਰੇ ਸੰਸਾਰ ਸਾਗਰ ਬਿਖੇ ਕੋ ਬਨਾ। ਭਗਤ ਜੀ ਫਿਰ ਦੇਖੋ ਅਗਲਾ ਪਦ ਆਰੰਭ ਕਰਦੇ ਹਨ, ਜਿਹਦੇ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ, ਕੈਸੇ ਹੇ ਮਨਾ, ਕੈਸੇ ਤਾਰੀ ਹੈ ਤਾਰੀਅਲ। ਭਗਤ ਜੀ ਕਹਿੰਦੇ, ਮਨ ਨੂੰ ਕਿਸ ਤਰ੍ਹਾਂ ਤਰਨਾ ਚਾਹੀਦਾ, ਕਿਵੇਂ ਤਾਰਾਂ ਇਸ ਮਨ ਨੂੰ ਸਾਗਰ ਤੋਂ? ਕਹਿੰਦੇ, ਜਲਨ ਅੱਗ ਦਾ ਸਾਗਰ ਸੰਸਾਰ ਹੈ, ਸੰਸਾਰ ਸਾਗਰ ਬਿਖੇ ਕੋ ਬਨਾ। ਕਹਿੰਦੇ ਇਹ ਬਿਖੇ ਦਾ, ਔਗਣਾਂ ਦਾ ਭਰਿਆ ਹੋਇਆ ਵਣ ਹੈ, ਜੰਗਲ ਹੈ ਸੰਸਾਰ। ਵਣ ਜੰਗਲ ਨੂੰ ਕਹਿੰਦੇ ਹਨ। ਕਹਿੰਦੇ ਸ੍ਰਿਸ਼ਟੀ ਜਿਹੜੀ ਹੈ, ਸੰਸਾਰ ਹੈ ਜਿਹੜਾ, ਨਾਮਦੇਵ ਜੀ ਕਹਿੰਦੇ ਬਿਖੇ ਰੂਪੀ ਔਗਣਾਂ ਦਾ ਭਰਿਆ, ਗੁਨਾਹਾਂ ਦਾ ਭਰਿਆ, ਕਹਿੰਦੇ ਤ੍ਰਿਸ਼ਨਾ ਦਾ ਜਲਦਾ ਸੜਦਾ ਸਾਗਰ ਹੈ, ਵਣ ਹੈ, ਜੰਗਲ ਹੈ। ਕੈਸੇ ਮਨ ਤਾਰੇਗਾ ਰੇ ਸੰਸਾਰ ਸਾਗਰ ਬਿਖੇ ਕੋ ਬਨਾ। ਇੱਥੇ ਵਿਸ਼ਰਾਮ ਹੁੰਦਾ, ਕੈਸੇ ਮਨ ਤਾਰੇਗਾ, ਇੱਥੇ ਵਿਸ਼ਰਾਮ ਆ ਜਾਂਦਾ, ਰੇ ਸੰਸਾਰ ਸਾਗਰ ਬਿਖੇ ਕੋ ਬਨਾ। ਭਗਤ ਜੀ ਕਹਿੰਦੇ, ਮਨ ਨਾਲ ਗੱਲਾਂ ਕਰਦੇ ਹਨ ਨਾਮਦੇਵ ਜੀ। ਕਹਿੰਦੇ, ਕੈਸੇ ਮਨਾ, ਇਹ ਮਨ ਕੈਸੇ ਤਰਨਾ ਹੈ, ਕਿਸ ਤਰ੍ਹਾਂ ਤਰਿਆ ਜਾਏਗਾ, ਕਿਸ ਤਰ੍ਹਾਂ, ਕਿਹੜਾ ਢੰਗ ਅਪਣਾਈਏ। ਇਹ ਸੰਸਾਰ ਤਾਂ ਦੇਖੋ ਔਗਣਾਂ ਦਾ ਵਣ ਹੈ, ਜੰਗਲ ਹੈ। ਇਹ ਸ੍ਰਿਸ਼ਟੀ ਹੈ ਜਿਹੜੀ ਔਗਣਾਂ ਦੀ ਭਰੀ ਹੋਈ ਹੈ, ਗੁਨਾਹਾਂ ਦੀ ਭਰੀ ਹੋਈ ਹੈ, ਕਹਿੰਦੇ ਫੁਰਨਿਆਂ ਦੇ ਵਿੱਚ ਡੁੱਬੀ ਹੋਈ ਹੈ। ਭਗਤ ਜੀ ਕਹਿੰਦੇ, ਇਸ ਤੋਂ ਕਿਸ ਤਰ੍ਹਾਂ ਤਰਿਆ ਜਾਵੇ? ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਅਗਲਾ ਪਦ ਭਗਤ ਜੀ ਇਸੇ ਕੇਂਦਰੀ ਭਾਵ ਦਾ ਉਚਾਰਨ ਕਰਦੇ ਨੇ। ਕਹਿੰਦੇ, ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਇਹ ਮਾਇਆ ਦਾ ਸੰਸਾਰ ਝੂਠਾ ਹੈ, ਜਿਹਨੂੰ ਦੇਖ ਕੇ ਮਨਾ ਭਰਮ ਗਿਆ, ਛਲ ਕਪਟ ਵਿੱਚ ਫਸ ਗਿਆ, ਇਹਨੂੰ ਛਲ ਲਿਆ ਉਸ ਮਾਇਆ ਨੇ। ਇਹ ਸੰਸਾਰ ਰੂਪੀ ਮਾਇਆ ਜਿਹੜੀ ਵਰਤ ਰਹੀ ਹੈ, ਝੂਠੀ ਹੈ। ਇਹ ਸੰਸਾਰ ਝੂਠ ਦੇ ਸਮਾਨ ਹੈ। ਜਿਵੇਂ ਨਾਲ ਮਹਾਰਾਜ ਜੀ ਕਹਿੰਦੇ ਨਾ ਨੌਵੇਂ ਪਾਤਸ਼ਾਹ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਉੱਥੇ ਨੌਵੇਂ ਪਾਤਸ਼ਾਹ ਜੀ ਕਹਿੰਦੇ ਆ, ਉਹ ਪਿੰਜਰੇ 'ਚ ਬੈਠਿਆ ਨੌਵੇਂ ਪਾਤਸ਼ਾਹ, ਦੇਖੋ ਦਿੱਲੀ ਦੇ ਵਿੱਚ, ਜਿਨ੍ਹਾਂ ਦਾ ਆਪਾਂ 350 ਸਾਲਾ ਹੁਣ ਮਨਾ ਰਹੇ ਹਾਂ, ਦਿੱਲੀ ਦੇ ਵਿੱਚ ਬਾਦਸ਼ਾਹ ਨੇ ਪਿੰਜਰੇ 'ਚ ਕੈਦ ਕੀਤਾ ਹੋਇਆ ਮਹਾਰਾਜ ਨੂੰ। ਆਮੇ ਮਾਮੂਲੀ ਆਦਮੀ ਸਮਝ ਲਿਆ ਕਿ ਮਹਾਰਾਜ ਜੀ ਐਵੇਂ ਹਨ, ਮਾਮੂਲੀ ਆਦਮੀ ਹਨ, ਜਿਨ੍ਹਾਂ ਨੂੰ ਪਿੰਜਰੇ 'ਚ ਮੈਂ ਕੈਦ ਕਰ ਲਿਆ। ਇਹ ਮਹਾਰਾਜ ਜੀ ਪਿੰਜਰੇ 'ਚ ਵੀ ਹਨ, ਬਾਹਰ ਵੀ ਹਨ। ਉਹ ਲੋਕਾਂ ਦੇ, ਸੰਗਤਾਂ ਦੇ ਕਾਰਜ ਵੀ ਸਵਾਰ ਰਹੇ ਹਨ। ਗੁਰੂ ਤੇਗ ਬਹਾਦਰ ਮਹਾਰਾਜ ਉੱਥੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਵੀ ਦੇ ਰਹੇ ਹਨ ਜਾ ਕੇ ਪਿੰਜਰੇ 'ਚੋਂ ਨਿਕਲ ਕੇ।
ਤੇ ਜੇ ਦੇਖਦਾ ਆਣ ਕੇ ਤਾਂ ਪਿੰਜਰੇ ਵਿੱਚ ਵੀ ਹਨ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ। ਪਿਆਰਿਓ, ਪਿੰਜਰਾ ਇੰਨਾ ਟੈਟ ਸੀ, ਉਹ ਆਮ ਪਿੰਜਰਾ ਨਹੀਂ ਕਿ ਆਪਾਂ ਬੈਠ ਜਾਵਾਂਗੇ ਜਾਂ ਖੜ ਜਾਵਾਂਗੇ, ਜਿਹਦੇ ਵਿੱਚ ਮਹਾਰਾਜ ਕੈਦ ਹਨ ਗੁਰੂ ਤੇਗ ਬਹਾਦਰ ਪਾਤਸ਼ਾਹ। ਉਹ ਪਿੰਜਰਾ ਇੰਨਾ ਟੈਟ ਹੈ, ਨਾ ਤਾਂ ਬਹਿ ਸਕਦਾ, ਨਾ ਸਰੀਰ ਨੂੰ ਹਿਲਾ ਸਕਦਾ। ਛੁਰੀਆਂ ਸੀ ਬੜੀਆਂ ਤਿੱਖੀਆਂ, ਐ ਨੂੰ ਟੈਟ ਪਿੰਜਰਾ ਸੀ। ਮਹਾਰਾਜ ਇੱਕ ਰਸ ਖੜੇ ਰਹਿਣਾ, ਜੇ ਮਾੜਾ ਜਿਹਾ ਵੀ ਇੱਧਰ ਉੱਧਰ ਸਿਰ ਹਿਲਾਉਂਦੇ ਸੀ ਜਾਂ ਬਾਂਹ ਹਿਲਾਉਂਦੇ ਸੀ, ਉਹ ਤਿੱਖੀਆਂ ਛੁਰੀਆਂ ਸੀਸ ਦੇ ਵਿੱਚ, ਸਰੀਰ ਵਿੱਚ ਖੁੱਭਦੀਆਂ ਸੀ। ਇੰਨਾ ਪਿੰਜਰਾ ਉਹ ਟੈਟ ਸੀ ਜਿਹਦੇ ਵਿੱਚ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੈਦ ਕੀਤਾ ਹੋਇਆ ਹੈ। ਤੇ ਸਤਿਗੁਰੂ ਜੀ ਦੇਖੋ, ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤੇ, ਸਿੰਘ ਜਦੋਂ ਡੋਲਣ ਲੱਗੇ, ਮਹਾਰਾਜ ਦੇ ਸਿੱਖ ਦੇਖ ਨਹੀਂ ਸਕਦੇ। ਸਾਹਮਣੇ ਮਹਾਰਾਜ ਜੀ ਪਿੰਜਰੇ 'ਚ ਖੜੇ ਹਨ ਤੇ ਦੇਖਿਆ ਨਹੀਂ ਜਾਂਦਾ। ਸਾਡੇ ਤੋਂ ਦੇਖਿਆ ਨਹੀਂ ਜਾਣਾ ਸੀ ਜੇ ਅਸੀਂ ਸਾਹਮਣੇ ਹੁੰਦੇ, ਦੇਖ ਨਹੀਂ ਪਾਉਂਦੇ। ਲੋਕ ਦੇਖਦੇ ਹਨ ਜਦੋਂ ਉੱਚੀ ਉੱਚੀ ਰੋਂਦੇ ਹਨ ਪਿਆਰ ਵਾਲੇ, ਸੰਗਤਾਂ ਉੱਚੀ ਉੱਚੀ ਵਿਰਲਾਪ ਕਰਦੀਆਂ ਹਨ। ਤੇ ਪਿਆਰੇ ਸਿੱਖਾਂ ਨੂੰ ਮਹਾਰਾਜ ਜੀ ਧੀਰਜ ਦੇਣ ਵਾਸਤੇ ਸ਼ਬਦ ਉਚਾਰਨ ਕਰਦੇ ਹਨ। ਮਹਾਰਾਜ ਜੀ ਕਹਿੰਦੇ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਇਹ ਸ਼ਬਦ ਉਸ ਵੇਲੇ ਮਹਾਰਾਜ ਨੇ ਉਚਾਰਨ ਕੀਤੇ। ਕਹਿੰਦੇ ਭਾਈ, ਇਹ ਸੰਸਾਰ ਤਾਂ ਸਾਰਾ ਆਪਣੇ ਸੁੱਖਾਂ ਦਾ ਹੈ, ਇਹ ਸੁੱਖਾਂ ਨਾਲ ਜੁੜੇ ਹੋਏ ਆ ਸਾਰੇ। ਮਹਾਰਾਜ ਜੀ ਕਹਿੰਦੇ ਸਰੀਰ ਵੱਲ ਨਾ ਦੇਖੋ, ਸਾਡੇ ਸਰੀਰ ਵੱਲ ਕਿ ਅਸੀਂ ਦੁਖੀ ਆ। ਕਹਿੰਦੇ ਸੰਸਾਰ ਤਾਂ ਸਾਰੇ ਹੀ ਸੁੱਖਾਂ ਦਾ ਹੈ, ਸੁੱਖਾਂ ਕਰਕੇ ਸਾਡੇ ਮਗਰ ਲੋਕ ਜੁੜੇ ਹੋਏ ਹਨ, ਦੌੜਦੇ ਹਨ। ਜਿੱਦਣ ਅਸੀਂ ਟੁੱਟ ਗਏ, ਇਹ ਠੀਕਰ ਫੁੱਟ ਗਿਆ, ਉਸ ਤੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛਣੀ, ਕਿਸੇ ਨੇ ਪੁੱਛਣਾ ਨਹੀਂ। ਘਟ ਫੁੱਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ। ਭਗਤ ਜੀ ਕਹਿੰਦੇ ਹਨ, ਕਹਿੰਦੇ ਜਿੱਦਣ ਇਹ ਘਟ ਟੁੱਟ ਗਿਆ, ਸਰੀਰ ਰੂਪੀ ਘੜਾ ਫੁੱਟ ਗਿਆ, ਉਸ ਦਿਨ ਸਾਰਿਆਂ ਨੇ ਰੌਲਾ ਪਾ ਦੇਣਾ, ਛੇਤੀ ਲੈ ਜਾਓ, ਚੰਬੜ ਹੀ ਨਾ ਜਾਏ, ਫਟਾਫਟ ਕਰੋ, ਇਹ ਰੂਹ ਕਿਤੇ ਆਣ ਕੇ ਕਿਸੇ ਨੂੰ ਆਤਮਾ ਜਿਹੜੀ ਉਹ ਚੰਬੜ ਹੀ ਨਾ ਜਾਏ, ਫਟਾਫਟ ਕੱਢ ਲਓ, ਸਾੜ ਦਿਓ ਇਹਨੂੰ ਜਾ ਕੇ। ਇਹ ਸੱਚੀਆਂ ਗੱਲਾਂ ਨੇ ਮਹਾਰਾਜ ਦੀਆਂ, ਸਤਿਗੁਰੂ ਦੇ ਸੱਚੇ ਬਚਨ। ਇਸੇ ਤਰ੍ਹਾਂ ਹੀ ਅਸੀਂ ਕਰਦੇ ਹਾਂ। ਇਹ ਸਾਰੀ ਜ਼ਿੰਦਗੀ ਜਿਸ ਮਨੁੱਖ ਨਾਲ ਅਸੀਂ ਲੰਘਾ ਦਿੰਦੇ ਹਾਂ, ਤੇ ਜਿੱਦਣ ਮਰਦੀ ਉਹਦਾ ਸਰੀਰ ਮਰਦਾ ਤਾਂ ਅਸੀਂ ਉਹਦੇ ਕੋਲ ਭੱਜ ਭੱਜ ਕੇ ਪਰਾਂ ਜਾਂਦੇ ਹਾਂ, ਹੱਥ ਲਾਉਣ ਨੂੰ ਤਿਆਰ ਨਹੀਂ। ਜਿਸ ਵੇਲੇ ਕਹੀਦਾ ਨਾ ਇਸ਼ਨਾਨ ਕਰਾਓ, ਕਈ ਪਰਾਂ ਪਰਾਂ ਭੱਜਦੇ ਹਨ ਕਿ ਹੱਥ ਲਾਇਆ ਵੀ ਕਿਤੇ ਚੰਬੜ ਨਾ ਜਾਵੇ, ਤੇ ਚੁੱਕਣ ਨੂੰ ਵੀ ਕੋਈ ਤਿਆਰ ਨਹੀਂ ਹੁੰਦਾ, ਪਰਾਂ ਪਰਾਂ ਲੋਕ ਹਟਦੇ ਹਨ। ਅਸੀਂ ਅੱਖੀਂ ਦੇਖੀਆਂ ਨੇ ਗੱਲਾਂ, ਜਦੋਂ ਜਾਈਦਾ ਨਾ ਸੰਸਕਾਰ ਵਾਸਤੇ ਤੇ ਪਰਾਂ ਪਰਾਂ ਲੋਕ ਹਟਦੇ ਹਨ, ਕਿਤੇ ਚੰਬੜ ਹੀ ਨਾ ਜਾਏ ਯਾਰ। ਉਹ ਆਤਮਾ ਤੇ ਪਿਆਰੋ ਉਸੇ ਵੇਲੇ ਨਿਕਲ ਜਾਂਦੀ, ਮਿੱਟੀ ਦੀ ਢੇਰੀ ਹੈ। ਉਹ ਆਤਮਾ ਨੂੰ ਜਾ ਕੇ ਹਿਸਾਬ ਦੇਣਾ ਹੁੰਦਾ ਹੈ। ਕੋਈ ਆਤਮਾ ਵਿਹਲੀ ਨਹੀਂ ਸਾਡੇ ਵਾਸਤੇ, ਸਾਨੂੰ ਚੰਬੜਨ ਵਾਸਤੇ। ਇਹ ਵਹਿਮ ਭਰਮ ਜਿਹੜੇ ਹਨ ਮਨ ਦੇ ਵਿੱਚ ਅਸੀਂ ਧਾਰਨ ਕੀਤੇ ਹਨ, ਡਰ, ਇਹ ਡਰ ਕਰਕੇ ਹੀ ਸਾਨੂੰ ਲੋਕਾਂ ਨੇ ਜੰਜੀਰਾਂ ਵਿੱਚ ਫਸਾਇਆ ਹੋਇਆ। ਜੇ ਡਰਦੇ ਨਾ ਹੋਈਏ ਤੇ ਫਿਰ ਅਸੀਂ ਕਿਸ ਤਰ੍ਹਾਂ ਫਸੀਏ? ਤੇ ਉਹ ਡਰ ਭੋਈ ਸਾਨੂੰ ਮਾਰੀ ਜਾਂਦਾ ਹੈ ਤੇ ਜਿੰਦੇ ਜੀ ਅਸੀਂ ਮਰੀ ਜਾਂਦੇ ਹਾਂ, ਛਿਨ ਛਿਨ ਮਰਦੇ ਹਾਂ ਅਸੀਂ ਰੋਜ਼ ਡਰ ਦੇ ਨਾਲ। ਤੇ ਸੰਗਤ ਜੀ, ਉਹ ਮੌਤ ਤੋਂ ਡਰਦੇ ਹੁੰਦੇ ਆ ਤੇ ਮੌਤ ਹੀ ਇੱਕ ਦਿਨ ਲੈ ਜਾਂਦੀ ਹੈ ਖੱਡ ਕੇ। ਉਹ ਕਿਤੇ ਬਲਵਾਨ ਹੈ ਕਾਲ ਜਿਹੜਾ, ਉਹ ਛੱਡਦਾ ਥੋੜਾ? ਜਦੋਂ ਆਉਣਾ ਹੀ ਮੌਤ ਆਉਣੀ ਹੈ, ਸਮਾਂ ਆਉਣਾ, ਸਾਹ ਪੂਰੇ ਹੋਣੇ, ਉਹਨੇ ਤਾਂ ਕੱਢ ਕੇ ਲੈ ਜਾਣਾ। ਮਹਾਰਾਜ ਗੁਰੂ ਤੇਗ ਬਹਾਦਰ ਜੀ ਕਹਿੰਦੇ, ਸਿੱਖੋ, ਡਰਨ ਦੀ ਲੋੜ ਨਹੀਂ, ਇਹ ਸਰੀਰ ਤਾਂ ਕੱਚਾ ਘੜਾ ਹੈ, ਅੱਜ ਨਹੀਂ ਤਾਂ ਕੱਲ ਫੁੱਟ ਜਾਣਾ। ਜਿਨ੍ਹਾਂ ਸੁੱਖਾਂ ਪਿੱਛੇ ਅਸੀਂ ਦੌੜਦੇ ਹਾਂ, ਉਹ ਸੰਸਾਰ ਤਾਂ ਸੁੱਖਾਂ ਦਾ ਏ। ਇੱਥੇ ਤਾਂ ਘਰ ਵਾਲੀ ਜਿਹੜੀ ਏ, ਮਾਂ, ਭੈਣ, ਭਰਾ, ਕਿਸੇ ਨੇ ਕੰਮ ਨਹੀਂ ਆਉਣਾ। ਅੰਤ ਦੇ ਵੇਲੇ ਆਤਮਾ ਦੇ ਕੰਮ ਹੀ ਕੋਈ ਪ੍ਰਭੂ ਦਾ ਨਾਮ ਹੋਣਾ। ਇਸ ਕਰਕੇ ਨਾਮ ਜਪੋ, ਸਿਮਰਨ ਕਰੋ, ਜੋ ਕੁਝ ਹੋ ਰਿਹਾ ਅੱਖੀ ਦੇਖੀ ਜਾਓ, ਉਹ ਮਹਾਰਾਜ ਦਾ ਹੁਕਮ ਹੈ, ਭਾਣਾ ਹੈ। ਤੇ ਸਿੱਖਾਂ ਨੂੰ ਧੀਰਜ ਦਿੰਦੇ ਹਨ ਮਹਾਰਾਜ। ਦੇਖੇ ਨੌਵੇਂ ਪਾਤਸ਼ਾਹ ਦੀ ਬਾਣੀ ਸਾਰੀ ਰਾਗਮਈ ਬਾਣੀ ਹੈ। ਸ਼ਲੋਕ ਮਹਾਰਾਜ ਦੇ ਉਚਾਰਨ ਕੀਤੇ ਨੇ, ਸੰਗ ਸਖਾ ਸਭ ਤਜ ਗਏ। ਇਹ ਸ਼ਬਦ ਦੇ ਸ਼ਲੋਕ ਵੀ ਮਹਾਰਾਜ ਉਸ ਵੇਲੇ ਪੜ੍ਹੇ, ਉਚਾਰਨ ਕੀਤੇ ਪਾਤਸ਼ਾਹ ਜੀ ਨੇ। ਕਹਿੰਦੇ, ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ, ਕਹੋ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ। ਕਹਿੰਦੇ ਜਿੱਥੇ ਸੰਗੀ ਸਾਥੀ ਪਹਿਲੋਂ ਵੀ ਤੁਰੇ ਗਏ ਹਨ, ਕਹਿੰਦੇ ਕਿਤੇ ਸਾਥ ਥੋੜਾ ਹੁੰਦਾ ਸਦਾ ਵਾਸਤੇ, ਕੋਈ ਆ ਗਿਆ, ਕੋਈ ਚਲਾ ਗਿਆ। ਕਹਿੰਦੇ ਬੜੇ ਸੰਗੀ ਸਾਥੀ ਪਹਿਲੋਂ ਵੀ ਚਲੇ ਗਏ ਹਨ ਤੇ ਹੁਣ ਵੀ ਸਾਰਿਆਂ ਨੇ ਚਲੇ ਜਾਣਾ। ਭਗਤ ਸਤਿਗੁਰੂ ਜੀ ਕਹਿੰਦੇ ਇੱਕੋ ਹੀ ਰਘੁਨਾਥ ਜਿਹੜਾ ਪ੍ਰਮਾਤਮਾ, ਉਹੀ ਸੰਗ ਨਿਭਦਾ, ਉਹੀ ਸੰਗ ਰਹਿੰਦਾ। ਹੋਰ ਤਾਂ ਦੁਨੀਆ ਦਾ ਸਾਥ ਝੂਠਾ ਹੈ, ਇਹ ਸੰਸਾਰ ਹੀ ਝੂਠ ਦੀ ਨਿਆਏ। ਮਹਾਰਾਜ ਜੀ ਤਾਂ ਹੀ ਕਹਿੰਦੇ ਝੂਠੀ ਦੇਖੀ ਪ੍ਰੀਤ। ਇਹਦੇ ਪ੍ਰੀਤਾਂ ਜਿਹੜੀਆਂ ਸੰਸਾਰ ਦੀਆਂ, ਮੋਹਿਤ ਹੋ ਕੇ ਅਸੀਂ ਫਸ ਜਾਂਦੇ ਹਾਂ, ਪਰ ਇਹ ਸੰਸਾਰ ਇੱਕ ਝੂਠ ਦੇ ਸੁਪਨੇ ਦੇ ਸਮਾਨ ਹੈ। ਇੱਥੇ ਭਗਤ ਨਾਮਦੇਵ ਜੀ ਵੀ ਸਾਨੂੰ ਸੁਚੇਤ ਕਰਦੇ ਹਨ, ਕਹਿੰਦੇ ਭਾਈ ਇਹ ਸੰਸਾਰ ਜਿਹੜਾ ਹੈ ਨਾ, ਇਹ ਵਨ ਹੈ, ਜੰਗਲ ਹੈ। ਕਾਹਦਾ? ਵਿਖੇ ਰੂਪੀ ਜੰਗਲ ਹੈ। ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਤੇ ਮਨ ਨਾਲ ਗੱਲਾਂ ਕਰਦੇ ਨੇ ਭਗਤ ਜੀ, ਕਹਿੰਦੇ ਮਨਾ, ਇਹ ਮਾਇਆਵਤੀ ਸੰਸਾਰ ਨੂੰ ਦੇਖੇ ਤੂੰ ਝੂਠੀ ਮਾਇਆ ਨੂੰ ਦੇਖ ਕੇ ਭਰਮ ਗਿਆ, ਭੁੱਲ ਗਿਆ ਪਰਮਾਤਮਾ ਨੂੰ, ਹਰੀ ਨੂੰ ਭੁੱਲ ਗਿਆ, ਉਹ ਠਾਕਰ ਨੂੰ ਭੁੱਲ ਗਿਆ। ਇਹ ਸੰਸਾਰ ਤਾਂ ਝੂਠ ਹੈ। ਜਿਵੇਂ ਤੀਜੇ ਪਾਤਸ਼ਾਹ ਜੀ ਵੀ ਕਹਿੰਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵੇਦਨ ਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿੱਤ ਲਾਇਆ। ਉੱਥੇ ਵੀ ਸਵਾਲ ਦਾ ਜਵਾਬ ਦਿੱਤਾ ਮਹਾਰਾਜ ਨੇ, ਕਹਿੰਦੇ ਜਿਨ੍ਹਾਂ ਸੱਚੇ ਨਾਮ ਨਾਲ ਚਿੱਤ ਲਾਇਆ, ਉਹੀ ਇਹ ਝੂਠੀ ਮਾਇਆ ਤੋਂ, ਇਹਦੇ ਡੱਸਣ ਤੋਂ ਬਚ ਸਕਦਾ, ਨਹੀਂ ਤਾਂ ਸੰਸਾਰ ਨੂੰ ਖਾਈ ਜਾ ਰਹੀ ਹੈ ਭਾਈ। ਇੱਥੇ ਮਹਾਰਾਜ, ਇੱਥੇ ਭਗਤ ਨਾਮਦੇਵ ਜੀ ਵੀ ਉਹੀ ਬਚਨ ਕਰਦੇ ਹਨ, ਕਹਿੰਦੇ ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ, ਭਗਤ ਜੀ ਕਹਿੰਦੇ ਤੂੰ ਭੁੱਲ ਗਿਆ ਮਨਾ, ਇਹ ਝੂਠ ਨੂੰ ਮਾਇਆ ਨੂੰ ਦੇਖ ਕੇ ਮੋਹਿਤ ਹੋ ਗਿਆ। ਰਹਾਉ। ਵਿਸ਼ਰਾਮ ਦੇ ਕੇ ਅਖੀਰਲੇ ਪਦ ਵਿੱਚ ਬਚਨ ਕਰਦੇ ਹਨ, ਛੀਪੇ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਭੈਲਾ। ਤੇ ਭਗਤ ਜੀ ਕਹਿੰਦੇ ਮੇਰਾ ਭਾਵੇਂ ਜਨਮ ਛੀਮਿਆਂ ਦੇ ਘਰ ਹੋਇਆ ਨਾ, ਭਗਤ ਜੀ ਕਹਿੰਦੇ ਫਿਰ ਵੀ ਤਰਸ ਕਰ ਲਿਆ ਮਾਲਕ ਨੇ। ਕਹਿੰਦੇ ਛੀਂਬੇ ਕੇ ਘਰ ਜਨਮ ਦੈਲਾ, ਕਹਿੰਦੇ ਮੈਂ ਭਾਵੇਂ ਜਨਮ ਪ੍ਰਮਾਤਮਾ ਨੇ ਮੈਨੂੰ ਛੀਮਿਆਂ ਦੇ ਘਰ ਜਨਮ ਦੇਤਾ। ਲੋਕੀ ਕਹਿੰਦੇ ਹਨ ਕਿ ਇਹ ਨੀਚ ਜਾਤ ਨੀਵੀਂ ਜਾਤ ਦਾ ਹੈ, ਕਹਿੰਦੇ ਪਰ ਫਿਰ ਵੀ ਗੁਰੂ ਨੇ ਉਪਦੇਸ਼ ਬਖਸ਼ਦਾ। ਕਹਿੰਦੇ ਗੁਰ ਉਪਦੇਸ਼ ਭੈਲਾ, ਕਹਿੰਦੇ ਗੁਰੂ ਦਾ ਉਪਦੇਸ਼ ਮੈਨੂੰ ਫਿਰ ਵੀ ਮਿਲ ਗਿਆ, ਮੈਂ ਉਹਨੂੰ ਧਾਰਨ ਕਰ ਲਿਆ। ਸੰਤਾਂ ਕੇ ਪ੍ਰਸਾਦ ਨਾਮਾ ਹਰ ਭੇਟੁਲਾ। ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਕਹਿੰਦੇ ਸੰਤਾਂ ਕੈ ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਕਹਿੰਦੇ ਸਤਿਗੁਰੂ ਨੇ ਕਿਰਪਾ, ਇੱਥੇ ਸੰਤਾਂ ਦਾ ਅਰਥ ਗੁਰੂ ਬਣਦਾ, ਸੱਚਾ ਗੁਰੂ। ਸੰਤਾਂ ਕੇ ਪ੍ਰਸਾਦ, ਕਹਿੰਦੇ ਸਤਿਗੁਰੂ ਨੇ ਕਿਰਪਾ ਫਿਰ ਵੀ ਕਰਤੀ ਮੇਰੇ ਤੇ। ਨਾਮਾ ਹਰ ਭੇਟਲਾ, ਕਹਿੰਦੇ ਨਾਮ ਦੀ ਸੱਚੀ ਦਾਤ ਮੈਨੂੰ ਬਖਸ਼ਤੀ, ਸੱਚੇ ਗੁਰੂ ਦੀ ਮੈਨੂੰ ਪ੍ਰਾਪਤੀ ਹੋ ਗਈ। ਸੰਤਾਂ ਕੈ ਪ੍ਰਸਾਦ, ਪ੍ਰਸਾਦ ਕਿਰਪਾ ਨੂੰ ਕਹਿੰਦੇ ਹਨ ਭਾਈ। ਪ੍ਰਸਾਦ ਲਫ਼ਜ਼ ਅਲੱਗ ਹੈ, ਪ੍ਰਸਾਦ ਅਲੱਗ ਹੈ। ਪ੍ਰਸਾਦ ਹੁੰਦਾ ਕਿਰਪਾ, ਪ੍ਰਸਾਦ ਹੁੰਦਾ ਜਿਹਦੀ ਦੇਗਾ ਅਸੀਂ ਛਕਦੇ ਹਾਂ। ਪ੍ਰਸਾਦ ਮਾਰ ਭਗਤ ਜੀ ਕਹਿੰਦੇ ਸਤਿਗੁਰੂ ਨੇ, ਪ੍ਰਮਾਤਮਾ ਨੇ, ਹਰੀ ਨੇ, ਸੰਤਾਂ ਨੇ ਕਿਰਪਾ ਧਾਰਤੀ, ਨਾਮਾ ਹਰ ਭੇਟੁਲਾ, ਨਾਮ ਨੂੰ ਜਪਣ ਦੀ ਸਾਨੂੰ ਅਕਲ ਦੱਸਤੀ, ਸਾਨੂੰ ਨਾਮ ਦੀ ਦਾਤ ਬਖਸ਼ਤੀ, ਜਿਹਦੇ ਕਰਕੇ ਭਾਵੇਂ ਲੋਕੀ ਉੱਚੀ ਉੱਚੀ ਰੌਲਾ ਪਾਉਂਦੇ ਹਨ। ਭਗਤ ਜੀ ਕਹਿੰਦੇ ਲੋਕ ਭਾਵੇਂ ਜਿੰਨਾ ਮਰਜ਼ੀ ਪੰਡਤ ਰੌਲਾ ਪਾਈ ਜਾਣ ਕਿ ਇਹ ਛੀਂਬਾ ਛੀਂਬਾ ਕਰੀ ਜਾਣ, ਭਗਤ ਜੀ ਕਹਿੰਦੇ ਮੈਨੂੰ ਤੇ ਤਾਂ ਵੀ ਗੁਰੂ ਨੇ ਕਿਰਪਾ ਕਰਤੀ, ਸੱਚੇ ਗੁਰੂ ਨੇ ਮੈਨੂੰ ਉਪਦੇਸ਼ ਦੇਤਾ, ਨਾਮ ਜਪਣ ਦੀ ਮੈਨੂੰ ਅਕਲ ਦੱਸਤੀ। ਕਹਿੰਦੇ ਮੈਨੂੰ ਹੁਣ ਕੋਈ ਲੈਣ ਦੇਣ ਨਹੀਂ ਜਾਤ ਬਰਾਦਰੀ ਨਾਲ, ਮੈਂ ਤਾਂ ਸੱਚੇ ਗੁਰੂ ਦਾ ਸੇਵਕ ਚੇਲਾ ਬਣ ਗਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਨਾਮਦੇਵ ਜੀ ਦੇ ਇੱਥੇ ਪੰਜ ਸ਼ਬਦ ਸੰਪੂਰਨ ਹੁੰਦੇ ਹਨ, ਅੱਗੇ ਭਗਤ ਰਵਿਦਾਸ ਜੀ ਦੇ ਸ਼ਬਦ ਆਰੰਭ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।